ਸਿੱਖ ਮੁਸਲਿਮ ਸਾਂਝਾ ਫੈਡਰੇਸ਼ਨ ਮਲੇਰਕੋਟਲਾ ਦੇ ਆਗੂਆਂ ਵੱਲੋਂ ਅਜਨਾਲਾ ਹਲਕੇ 'ਚ ਹੜ੍ਹ ਪੀੜਤਾਂ ਵਾਸਤੇ ਲਾਇਆ ਗਿਆ ਮੈਡੀਕਲ ਕੈਂਪ। ਸਿੱਖ ਮੁਸਲਿਮ ਸਾਂਝਾ ਫੈਡਰੇਸ਼ਨ ਦੇ ਮਲੇਰਕੋਟਲਾ ਤੋਂ ਰਮਦਾਸ ਦੇ ਇੰਚਾਰਜ ਅੰਗਰੇਜ਼ ਸਿੰਘ ਨੇ ਦੱਸਿਆ ਕਿ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਤੇ ਉਹਨਾਂ ਨੂੰ ਲੋੜ ਅਨੁਸਾਰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ। ਮੁਸਲਿਮ ਭਾਈਚਾਰਾ ਇਸ ਵੇਲੇ ਸਿੱਖਾਂ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਚਟਾਨ ਵਾਂਗ ਖੜਾ ਹੈ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਰਮਦਾਸ।
ਮੇਰੇ ਬਾਹਰੋਂ ਵੀਰ ਆਉਂਦੇ ਆ, ਇੱਕ ਤਾਂ ਉਹਨਾਂ ਦੇ ਮਗਰ ਭੱਜਦੇ ਜੇ, ਇੱਕ ਤੁਸੀਂ ਉਹਨਾਂ ਨੂੰ ਗਾਲਾਂ ਕੱਢਦੇ ਜੇ ਔਰ ਰਾਸ਼ਨ ਪਾਣੀ ਦੀ ਵੀ ਬੇਇੱਜ਼ਤੀ ਕਰਦੇ ਆ। ਉਹ ਫਿਰ ਟਰਾਲੀਆਂ ਤੋਂ ਸੁੱਟਦੇ ਆ, ਉਹ ਸਾਰਾ ਵੇਸਟ ਹੁੰਦਾ। ਇਸ ਕਰਕੇ ਹੱਥ ਜੋੜ ਕੇ ਸਾਰੇ ਮੇਰੇ ਪਿੰਡਾਂ ਦੇ ਵੀਰਾਂ ਨੂੰ ਬੇਨਤੀ ਆ ਕਿ ਉਹ ਜਿਹੜੇ ਵੀਰ ਬਾਹਰੋਂ ਆਉਂਦੇ ਆ, ਉਹਨਾਂ ਦਾ ਧੰਨਵਾਦ ਕਰਨ, ਹੌਸਲੇ ਨਾਲ ਬਹਿ ਜਾਣ। ਉਹਨਾਂ ਸਾਰਿਆਂ ਨੂੰ ਰਾਸ਼ਨ ਪਾਣੀ ਪੈਸੇ ਦੇ ਕੇ ਜਾਣਾ ਹੁੰਦਾ, ਕਿਉਂਕਿ ਉਹ ਦੂਰੋਂ ਆਉਂਦੇ ਆ। ਨਾ ਤਾਂ ਤੁਸੀਂ ਚਾਹ ਪਾਣੀ ਉਹਨਾਂ ਨੂੰ ਪੁੱਛਦੇ ਜੇ, ਨਾ ਉਹਨਾਂ ਨੂੰ ਕਿਤੇ ਬਹਾਉਂਦੇ ਜੇ, ਨਾ ਉਹਨਾਂ ਦੀ ਟਰਾਲੀ ਕਿਤੇ ਚੱਜ ਦੇ ਥਾਂ ਖਿਲਾਰਦੇ ਜੇ। ਉਹਨਾਂ ਦੇ ਬਹਿਣ ਦਾ ਬੰਦੋਬਸਤ ਕਰੋ, ਉਹਨਾਂ ਨੂੰ ਕੁਰਸੀਆਂ ਦਿਓ, ਉਹਨਾਂ ਨੂੰ ਬਹਾ ਲਓ ਤੇ ਇੱਕ ਲਾਈਨ 'ਚ ਜਾ ਕੇ ਹਰ ਚੀਜ਼ ਲਓ। ਇਹਦੇ ਨਾਲ ਤੁਹਾਡਾ ਵੀ ਮਾਣ ਹੋਏ ਵਧੇਗਾ।
ਸਭ ਤੋਂ ਪਹਿਲਾਂ ਤੇ ਇਸ ਨਗਰ ਵਾਸੀਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਸਲਾਮ ਅਦਾ। ਇਹ ਸਾਡਾ ਕੈਂਪ ਜੀ 9 ਤਰੀਕ ਨੂੰ ਸ਼ੁਰੂ ਹੋਇਆ ਸੀ, ਪਿਛਲੇ ਮਹੀਨੇ ਦੀ 9 ਤਰੀਕ ਨੂੰ। ਇਸ ਸਾਡੇ ਕੈਂਪ ਦਾ ਨਾਂ ਜੀ ਸਿੱਖ ਮੁਸਲਿਮ ਸਾਂਝਾ ਫੈਡਰੇਸ਼ਨ ਵੱਲੋਂ ਜੋ ਹੜ੍ਹ ਪੀੜਤ ਆਏ ਸੀਗੇ, ਉਹਨਾਂ ਦੀ ਸੇਵਾ ਵਾਸਤੇ ਸਾਡੀ ਸੰਸਥਾ ਨੇ ਅੱਜ 32 33 ਦਿਨ ਹੋ ਗਏ ਆ ਜੋ ਸੇਵਾ ਸਾਡੀ ਚੱਲਦੀ ਪਈ ਹੈ। ਸਾਡੇ ਜਿਹੜੇ ਡਾਕਟਰ ਨਸੀਰ ਅਖਤਰ ਜੀ ਹੈ ਮਲੇਰਕੋਟਲੇ ਵਾਲੇ, ਉਹਨਾਂ ਦੀ ਰਹਿਨਮਾਈ ਹੇਠ ਇਹ ਕੈਂਪ ਚੱਲਦਾ ਪਿਆ। ਇੱਥੇ ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਔਰ ਹੋਰ ਵੀ ਲੋੜਵੰਦਾਂ ਨੂੰ ਘਰ ਘਰ ਜਾ ਕੇ ਸਮਾਨ, ਜੋ ਸਾਡੇ ਪਿੱਛੇ ਟਰੱਕ ਆਉਂਦੇ ਸੀਗੇ, ਮੰਜਾ, ਬਿਸਤਰਾ, ਗੱਦੇ, ਫਰਨੀਚਰ, ਇਹ ਸਾਰਾ ਘਰ ਘਰ ਜਾ ਕੇ ਪ੍ਰੋਵਾਈਡ ਕਰਵਾ ਰਹੇ ਸੀਗੇ। ਔਰ ਹੁਣ ਜਿਹੜੇ ਸਾਡੇ ਸਾਥੀ ਬਾਹਰੋਂ, ਕੱਲ ਸਾਡੇ ਕੋਲ ਇੱਕ ਬੰਬੇ ਤੋਂ ਟੀਮ ਆਈ ਸੀ, ਮਹਾਰਾਸ਼ਟਰ ਤੋਂ, ਮਾਲੀਗਾਂਵ ਤੋਂ ਆਏ ਸੀਗੇ। ਉਹਨਾਂ ਨੇ ਘਰ ਘਰ ਜਾ ਕੇ 5 ਤੋਂ 6 ਪਿੰਡਾਂ ਦੇ ਵਿੱਚ ਹਰ ਘਰ ਨੂੰ ਜਾ ਕੇ ਕਿਸੇ ਨੂੰ 5000 ਰੁਪਈਆ, ਕਿਸੇ ਨੂੰ 3000 ਰੁਪਈਆ, ਕਿਸੇ ਨੂੰ 2500 ਰੁਪਈਆ ਦਿੱਤਾ। 2000 ਕਿਲੋਮੀਟਰ ਤੋਂ ਚੱਲ ਕੇ ਉਹ ਭਾਈ ਸਾਹਿਬ ਸਾਡੇ ਕੋਲ ਆਏ ਸੀ। ਸਾਡੀ ਇੱਥੇ ਉਹਨਾਂ ਦੇ ਮਨ ਦੇ ਵਿੱਚ ਦਰਦ ਆਇਆ।
ਜੋ ਕੈਸ਼ ਲੈ ਕੇ ਆ ਰਹੇ ਨੇ ਜਾਂ ਮਤਲਬ ਉਹਨਾਂ ਜ਼ਰੂਰਤਮੰਦ ਲੋਕ, ਜਦੋਂ ਅਸੀਂ ਦੇਖਿਆ ਉਰੇ ਦਾ ਹਾਲ ਰਮਦਾਸ ਦਾ, ਡਾਕਟਰ ਸਾਹਿਬ ਨੇ ਵੀ ਆਏ ਤੇ ਅਸੀਂ ਟੀਮ ਆਈ ਸੀ ਮਲੇਰਕੋਟਲੇ ਤੋਂ, ਉਹਨਾਂ ਨੇ ਦੇਖਿਆ ਕਿ ਉਰੇ ਰੋਡ ਦੇ ਉੱਪਰ ਹੀ ਲੋਕ ਟਰੱਕਾਂ ਨੂੰ, ਜੋ ਗੱਡੀਆਂ ਆ ਰਹੀਆਂ ਰਾਹਤ ਸਮੱਗਰੀ ਲੈ ਕੇ, ਲੁੱਟ ਖੋਹ ਕਰ ਰਹੇ ਨੇ ਰੋਡ ਦੇ ਉੱਪਰ। ਬੜੇ ਪਰੇਸ਼ਾਨ ਸੀ ਉਹ ਲੋਕ। ਜਦੋਂ ਅਸੀਂ ਇਹ ਦੇਖਿਆ ਤਾਂ ਅਸੀਂ ਜਾ ਕੇ ਉਹਨਾਂ ਨਾਲ, ਡਾਕਟਰ ਸਾਹਿਬ ਨਾਲ ਮਸ਼ਵਰਾ ਕੀਤਾ, ਤਾਂ ਉਹਨਾਂ ਦੇ ਕਹਿਣ ਅਨੁਸਾਰ ਅਸੀਂ ਆ ਕੇ ਉਰੇ ਇੱਕ ਹੈਲਪਲਾਈਨ ਸੈਂਟਰ ਸ਼ੁਰੂ ਕੀਤਾ। ਸਾਡੇ ਨੰਬਰ ਜਿਹੜੇ ਨੇ ਸੋਸ਼ਲ ਮੀਡੀਆ ਤੇ ਐਕਟੀਵੇਟ ਨੇ। ਜੋ ਵੀ ਭਰਾ ਆਪਣਾ ਬਾਹਰੋਂ ਆ ਰਹੇ ਨੇ, ਰਾਜਸਥਾਨ ਤੋਂ, ਗੁਜਰਾਤ ਤੋਂ, ਦਿੱਲੀ ਤੋਂ, ਕਿਤੋਂ ਵੀ, ਤਾਂ ਇੱਕ ਵਾਰ ਸਾਡੇ ਨਾਲ ਜ਼ਰੂਰ ਸੰਪਰਕ ਕਰਨ।
ਤੇ
1000 ਕਿਲੋਮੀਟਰ ਚੱਲ ਕੇ ਸਾਡੇ ਕੋਲ 2 ਦਿਨ ਰੁਕੇ ਸੀਗੇ, ਜਿਹਦੇ ਵਿੱਚ ਮਾਛੀ ਵਾਲੇ ਪੈਸੇ ਦਿੱਤੇ ਆ, ਘੋਨੇਵਾਲ ਦਿੱਤੇ ਆ, ਥੋਬੇ ਦਿੱਤੇ ਗਏ ਸੀਗੇ, ਫਿਰ ਪਛੀਏ ਦਿੱਤੇ ਆ, ਜੱਟੇ ਦਿੱਤੇ ਆ। ਤਾਂ ਅਗਲਾ ਪਿੰਡ ਸੁਧਾਰ ਆ, ਸੁਧਾਰ ਦੇ ਵਿੱਚ ਕੋਈ ਘਰ ਐਸਾ ਨਹੀਂਗਾ ਜਿਨ੍ਹਾਂ ਨੂੰ 5-10 ਹਜ਼ਾਰ ਰੁਪਈਏ ਤੋਂ ਘੱਟ ਮਿਲਿਆ ਹੋਵੇ। ਤਾਂ ਸਾਨੂੰ ਸਾਥੀ ਸਾਡੇ ਕਹਿ ਕੇ ਗਏ ਆ ਵੀ ਜੇ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਜੇ ਕਿਸੇ ਨੂੰ ਕੋਈ ਜਿਹਦਾ ਕੱਚਾ ਕੋਠਾ ਡਿੱਗ ਪਿਆ ਵਾ, ਉਹਨੂੰ ਅਸੀਂ ਕੱਚਾ ਕੋਠਾ ਵੀ ਪਾ ਕੇ ਦੇਵਾਂਗੇ। ਕੱਚੇ ਕੋਠੇ ਨਾਲ ਇੱਕ ਪੱਕਾ ਕਮਰਾ, ਇੱਕ ਰਸੋਈ ਤੇ ਇੱਕ ਬਾਥਰੂਮ। ਜਿਹਦਾ ਬਿਲਕੁਲ ਜਾਇਜ਼ ਡਿੱਗਾ ਵਾ, ਉਹ ਅਸੀਂ ਘਰ ਬਣਾਉਣ ਦੀ ਜ਼ਿੰਮੇਵਾਰੀ ਲੈ ਲਈ। ਪਿੰਡ ਜਾ ਕੇ ਜਦੋਂ ਸਾਨੂੰ ਕੋਈ ਸਮੱਸਿਆ ਦੱਸਦਾ ਵੀ ਸਾਡੇ ਕੋਲ ਕੰਮ ਨਹੀਂ ਹੈਗਾ, ਵੀ ਅਸੀਂ ਇੱਕ ਮਹੀਨੇ ਤੋਂ ਵਿਹਲੇ ਬੈਠੇ ਹਾਂ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਸਾਨੂੰ 10 ਮਿਸਤਰੀ ਤੇ 10 ਮਜ਼ਦੂਰਾਂ ਦੀ ਲੋੜ ਆ। ਤੁਸੀਂ ਹੁਣੇ ਦੇਖਿਆ ਜੀ, ਹੁਣੇ ਸਾਡੇ ਕੋਲ ਪਿੰਡ ਤੋਂ ਬੀਬੀਆਂ ਆਈਆਂ ਸੀਗੀਆਂ ਵੀ ਸਾਡੀਆਂ ਛੱਤਾਂ ਡਿੱਗ ਪਈਆਂ, ਸਾਡੇ ਕੋਠੇ ਡਿੱਗ ਪਏ, ਸਾਡੇ ਕੋਲ ਕੰਮ ਨਹੀਂ ਹੈਗਾ। ਮੈਂ ਉਹਨਾਂ ਨੂੰ ਹੁਣੇ ਬੇਨਤੀ ਕੀਤੀ ਵੀ ਸਾਨੂੰ 10 ਮਿਸਤਰੀ ਚਾਹੀਦੇ ਆ, 10 ਮਜ਼ਦੂਰ ਚਾਹੀਦੇ ਆ ਔਰ 10 ਬਜਰੀ ਕੁੱਟਣ ਵਾਸਤੇ ਸਾਨੂੰ ਬੀਬੀਆਂ ਦੀ ਜ਼ਰੂਰਤ ਆ। ਮਿਸਤਰੀ ਦੀ ਦਿਹਾੜੀ 700 ਰੁਪਈਆ, ਮਜ਼ਦੂਰ ਦੀ ਦਿਹਾੜੀ 500 ਰੁਪਈਆ ਤੇ ਜੋ ਬਜਰੀ ਕੁੱਟਣ ਵਾਲੇ ਦਿਹਾੜੀ 350 ਰੁਪਈਆ। ਅੱਜ ਸਾਨੂੰ 10 ਦਿਨ ਹੋ ਗਏ ਆ, ਸਾਨੂੰ ਨਾ ਕੋਈ ਮਿਸਤਰੀ ਮਿਲਦਾ, ਨਾ ਕੋਈ ਲੇਬਰ ਮਿਲਦੀ ਪਈ ਏ। ਇਹਦਾ ਕਾਰਨ ਅੱਗੋਂ ਜੇ ਪੁੱਛੀਏ ਨਾ ਵੀ ਤੁਸੀਂ ਕੰਮ ਕਰ ਲਓ, ਤਾਂ ਕਹਿੰਦੇ ਵੀ ਅਸੀਂ ਕੰਮ ਕਿਉਂ ਕਰੀਏ, ਸਾਡੇ ਕੋਲ ਪੈਸੇ ਆ ਰਹੇ ਆ, ਸਾਡੇ ਕੋਲ ਰਾਸ਼ਨ ਆ ਰਿਹਾ, ਸਾਡੇ ਕੋਲ ਮੰਜੇ ਆ ਰਹੇ ਆ, ਉਹ ਸਾਡੀ ਲੋਕ ਸਾਡੀ ਸਹਾਇਤਾ ਕਰ ਰਹੇ ਆ। ਤੇ ਇਸ ਕਰਕੇ ਅਸੀਂ ਤਾਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਆ ਵੀ ਇੱਥੇ ਲੇਬਰ ਵੀ ਨਹੀਂ ਮਿਲਦੀ ਪਈ, ਮਿਸਤਰੀ ਨਹੀਂ ਮਿਲ ਰਿਹਾ। ਅਸੀਂ ਇੱਕ ਮਸਜਿਦ ਮਿਲੀ ਹੈ ਜੋ ਸਾਨੂੰ ਸਾਰੇ ਭਾਈਚਾਰੇ ਨੇ ਦਿੱਤੀ ਹੈ ਵੀ ਮਸਜਿਦ ਦੀ ਕਾਰ ਉਹਦਾ ਕੰਮ ਸ਼ੁਰੂ ਕਰਵਾਇਆ, ਰੰਗ ਪੇਂਟ ਟਾਇਲ ਦੀ ਲੱਗਣ, ਉਹਦੀ ਚਾਰ ਦੀਵਾਰੀ ਕਰਾ ਕੇ ਬਾਥਰੂਮ ਫਲੱਸ਼ਾਂ ਬਣਾਉਣੀਆਂ, ਉਹਦੇ ਵਿੱਚ ਸਾਨੂੰ ਮਿਸਤਰੀ ਵੀ ਚਾਹੀਦੇ ਆ, ਮਜ਼ਦੂਰ ਵੀ ਚਾਹੀਦੇ ਆ। ਅੱਜ 10 ਦਿਨ ਹੋ ਗਏ ਆ, ਨਾ ਸਾਨੂੰ ਕੋਈ ਮਿਸਤਰੀ ਮਿਲਦਾ ਪਿਆ, ਉਹ ਨਾ ਸਾਨੂੰ ਕੋਈ ਲੇਬਰ ਮਿਲਦੀ ਪਈ ਹੈ। ਸਭ ਤੋਂ ਵੱਡੀ ਘਾਟ ਵੀ ਇੱਥੇ ਬਹੁਤ ਜ਼ਿਆਦਾ ਇੱਥੇ ਪੈਸਾ ਆ ਰਿਹਾ, ਗਲਤ ਜਗ੍ਹਾ 'ਤੇ ਪੈਸਾ ਆ ਰਿਹਾ ਵਾ। ਇਹਨਾਂ ਨੂੰ ਅਜੇ ਇੱਕ ਇੱਕ ਸਾਲ ਦਾ 6-6 ਮਹੀਨੇ ਦਾ ਰਾਸ਼ਨ ਪਿਆ ਵਾ, ਇਹ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੇ ਜੀ।
ਹਰ ਤਰ੍ਹਾਂ ਦੀ ਸੇਵਾ ਕੀਤੀ ਆ। ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਆ, ਕਿਉਂਕਿ ਇਹਨਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਿੱਖ ਮੁਸਲਮਾਨ ਸਾਂਝਾ ਫਰੰਟ ਜਿਹੜਾ ਨਾਂ ਰੱਖਿਆ, ਬਹੁਤ ਹੀ ਵਧੀਆ ਨਾਂ ਵਾ। ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਆ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ। ਇਹ ਸੇਵਾ ਕਰਦੇ ਨੇ, ਵਾਹਿਗੁਰੂ ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹ ਸਾਡੀ ਸੇਵਾ ਕਰਦੇ ਰਹਿਣ ਤੇ ਇਹਨਾਂ ਨੂੰ ਜਿਹੜਾ ਵਾ ਮਾਨ ਸਨਮਾਨ ਇਸ ਤਰ੍ਹਾਂ ਹੀ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਕੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਪਿੰਡਾਂ ਦੇ ਜਿੰਨੇ ਮੇਰੇ ਵੀਰ ਆ ਉਹ ਸਾਰੇ ਇੱਕ ਥਾਂ ਬਹਿ ਕੇ, ਜਿਸ ਤਰ੍ਹਾਂ ਗੁਰਦੁਆਰਾ ਵਾ, ਚਰਚ ਨੇ ਪਿੰਡਾਂ 'ਚ, ਉੱਥੇ ਬਹਿ ਜਾਣ। ਜੇ ਈਸਾਈ ਭਰਾ ਨੇ ਉਹ ਚਰਚ 'ਚ ਬਹਿ ਜਾਣ, ਜਿਹੜੇ ਸਿੱਖ ਵੀਰ ਨੇ ਉਹ ਗੁਰਦੁਆਰੇ 'ਚ ਬਹਿ ਜਾਣ। ਮਾਣ ਸਤਿਕਾਰ ਨਾਲ ਉਹਨਾਂ ਨੂੰ ਵੀ ਬਹਾਉਣ ਤੇ ਉਹਨਾਂ ਦੀ ਇੱਜ਼ਤ ਬਖਸ਼ਣ, ਉਹਨਾਂ ਨੂੰ ਚਾਹ ਪਾਣੀ ਪਿਆਲ ਕੇ ਫੇਰ ਜਿਹੜਾ ਰਾਸ਼ਨ ਪਾਣੀ ਆ ਉਹਨਾਂ ਕੋਲ ਵੰਡਾਉਣ ਅਤੇ ਇੱਕ ਇੱਕ ਚਿੱਟ ਹਰ ਘਰ ਪ੍ਰਤੀ ਚਿੱਟ ਦੇ ਦੇਣ, ਜਿਹੜਾ ਚਿੱਟ ਲਈ ਆਵੇ ਉਹ ਆਪਣਾ ਰਾਸ਼ਨ ਲਈ ਆਏ। ਵਾਹਿਗੁਰੂ ਜੀ ਕਾ ਖਾਲਸਾ, ਇਹੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਜਥੇਦਾਰ ਜੀ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਲਕੀਤ ਸਿੰਘ ਪੰਡੋਰੀ, ਸਰਕਲ ਪ੍ਰਧਾਨ ਰਮਦਾਸ, ਸਿੱਖ ਮੁਸਲਿਮ ਸਾਂਝਾ ਫਰੰਟ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਹੀ ਧੰਨਵਾਦੀ ਆ, ਜਿਹੜੇ ਸਾਡੇ ਹੜ੍ਹ ਪੀੜਤ ਪਿੰਡਾਂ ਦੇ ਲੋਕਾਂ ਦੀ ਆਣ ਕੇ ਇੱਥੇ ਸੇਵਾ ਕਰਨ ਡਏ ਆ। ਇਹਨਾਂ 25-30 ਦਿਨ ਤੋਂ ਇੱਥੇ ਕੈਂਪ ਲਾਇਆ ਔਰ ਵਧੀਆ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ ਵੀ ਤੇ ਉਹਨਾਂ ਦੇ ਸਹਿਯੋਗੀ ਵੀ ਜਿਹੜੇ ਆ, ਉਹ ਰਾਤ ਦਿਨ ਇੱਥੇ ਲੋਕਾਂ ਦੀ ਸੇਵਾ ਕਰਦੇ ਆ, ਜਿੱਥੇ ਪਿੰਡਾਂ 'ਚ ਵੀ ਜਾ ਕੇ ਪੈਸੇ, ਰਾਸ਼ਨ, ਹੋਰ ਜਿੰਨੀਆਂ ਵੀ ਚੀਜ਼ਾਂ ਨੇ, ਉਹ ਜ਼ਰੂਰੀ ਚੀਜ਼ਾਂ ਹਰ ਇੱਕ ਨੂੰ ਮੁਹੱਈਆ ਕਰਾਉਂਦੇ ਨੇ। ਅਤੇ ਇਹਨਾਂ ਦੇ ਜਿਹੜੇ ਨੰਬਰ ਨੇ ਉਹ ਇੱਥੇ ਲਿਖੇ ਨੇ, ਬੋਰਡ ਤੇ ਲਿਖੇ ਨੇ। ਜਿਸ ਵੀ ਮੇਰੇ ਕਿਸੇ ਵੀਰ ਨੂੰ ਲੋੜ ਆ, ਇਹਨਾਂ ਨੰਬਰਾਂ ਤੇ ਆਣ ਕੇ ਇਹਨਾਂ ਨਾਲ ਸੰਪਰਕ ਕਰੇ ਅਤੇ ਇਹ ਹਰ ਤਰ੍ਹਾਂ ਦੀ ਉਹਨਾਂ ਨੂੰ ਸੇਵਾ ਕਰਦੇ ਨੇ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ।